ਅ, ਬਲਕਾਰ ਸਿੰਘ ਔਜਲਾ ਜੀ, ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹੋ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਅ, ਵੀ ਨਤਮਸਤਕ ਹੋਏ ਹੋ ਤੁਸੀਂ, ਤੇ ਕੀ ਇਤਿਹਾਸ ਆ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਕਾਰ ਸਿੰਘ ਔਜਲਾ ਖੰਨੇ ਤੋਂ, ਤੇ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਸ਼ਹੀਦਗੰਜ ਦੇ ਅੱਗੇ ਅਸੀਂ ਖੜ੍ਹੇ ਹਾਂ।
ਉੱਚੀ ਬੋਲੋ।
ਇਸ ਜਗ੍ਹਾ ਦੇ ਉੱਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਆ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਤਾਂ ਇੱਥੇ ਜਿਹੜੇ ਸ਼ਹੀਦ ਹੋਏ, ਛੇ ਹਜ਼ਾਰ ਸਿੰਘ ਸ਼ਹੀਦ ਹੋਏ ਹੈ। ਉਹਨਾਂ ਦੀ ਯਾਦ ਦੇ ਵਿੱਚ ਇਸ ਇਹ ਗੁਰਦੁਆਰਾ ਬਣਿਆ ਹੈ। ਜਿਹੜੀ ਸੰਗਤ ਆਉਂਦੀ ਹੈ ਤਾਂ ਇਸ ਸਥਾਨ 'ਤੇ ਜ਼ਰੂਰ ਆ ਕੇ ਨਤਮਸਤਕ ਹੋਇਆ ਕਰੋ, ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੋ, ਸਾਰੇ ਸ਼ਹੀਦਾਂ ਨੂੰ ਨਤਮਸਤਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਕਾਰ ਸਿੰਘ ਔਜਲਾ ਖੰਨੇ ਤੋਂ ਜੀ। ਅਸੀਂ ਨਤਮਸਤਕ ਹੋਏ ਹਾਂ ਅੱਜ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਤੇ ਸ਼ੁਕਰਾਨਾ ਕਰਨ ਦੇ ਲਈ, ਕਿਉਂਕਿ ਅੱਜ ਮੈਨੂੰ ਮੱਨੁਖੀ ਅਧਿਕਾਰ ਮੰਚ, ਹਿਊਮਨ ਰਾਈਟਸ, ਰਾਸ਼ਟਰੀ ਹਿਊਮਨ ਰਾਈਟਸ ਦਾ ਬਲੋਕ ਖੰਨਾ ਦਾ ਚੇਅਰਮੈਨ ਸਥਾਪਿਤ ਕੀਤਾ ਗਿਆ ਹੈ। ਡਾਕਟਰ ਕੇ ਐਸ ਖੇੜਾ ਜੀ ਵੱਲੋਂ ਉਹਨਾਂ ਦਾ ਬਹੁਤ, ਡਾਕਟਰ ਜਸਵੰਤ ਸਿੰਘ ਖੇੜਾ ਜੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਅਤੇ ਅੱਜ ਮੈਂ ਇੱਥੇ ਪ੍ਰਣ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਤਾਵਰਨ ਦੇ ਲਈ ਵੀ ਜ਼ਰੂਰ ਅਸੀਂ ਕੰਮ ਕਰਾਂਗੇ ਵੱਧ ਤੋਂ ਵੱਧ, ਅਤੇ ਹੋਰ ਜਿੰਨੀਆਂ ਸਮਾਜ ਦੇ ਵਿੱਚ ਕੁਰੀਤੀਆਂ ਨੇ ਉਹਦੇ ਵਿਰੁੱਧ ਸੰਘਰਸ਼ ਕਰਾਂਗੇ, ਅਤੇ ਮੰਚ ਵੱਲੋਂ ਉੱਪਰੋਂ ਜੋ ਵੀ ਸਾਡੇ ਆਰਡਰ ਆਉਣਗੇ ਉਹਦੇ 'ਤੇ ਅਸੀਂ ਹਮੇਸ਼ਾ ਤਨੋਂ ਮਨੋਂ ਧਨੋਂ ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਖੜ੍ਹੇ ਹਾਂ ਜੀ। ਮੈਂ ਤਾਂ ਕੀ ਸੰਦੇਸ਼ ਦੇ ਸਕਦਾ, ਗੁਰੂਆਂ ਦੇ ਜਿਹੜੇ ਚ ਦਿੱਤੇ ਹੋਏ ਸੰਦੇਸ਼ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਰਸਤੇ 'ਤੇ ਨੌਜਵਾਨੀ ਨੂੰ ਸਭ ਨੂੰ ਚੱਲਣਾ ਚਾਹੀਦਾ, ਵੱਧ ਤੋਂ ਵੱਧ ਦਰਸ਼ਨ ਕਰਾਉਣੇ ਚਾਹੀਦੇ ਹਨ। ਨਸ਼ਿਆਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਆਪਣੇ ਮਾਂ ਬਾਪ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦੇ ਆਗਿਆਕਾਰੀ ਬਣੋ, ਚੰਗੇ ਪੜ੍ਹੋ। ਜੇ ਅਸੀਂ ਚੰਗੇ ਪੜ੍ਹਾਂਗੇ, ਲਿਖਾਂਗੇ, ਸਾਡੇ ਮਾਂ ਬਾਪ ਦਾ ਵੀ ਹੌਸਲਾ ਵੱਧਦਾ ਇਹਦੇ ਵਿੱਚ, ਸਾ ਸਾਡਾ ਸਰੀਰ ਵੀ ਤੰਦਰੁਸਤ ਰਹੂਗਾ ਜੇ ਅਸੀਂ ਨਸ਼ਿਆਂ ਤੋਂ ਮੁਕਤ ਰਵਾਂਗੇ। ਸਮਾਜ ਨੂੰ ਵੀ ਇੱਕ ਚੰਗੀ ਸੇਧ ਹੋਊਗੀ। ਇੱਕ ਚੰਗੇ ਤੰਦਰੁਸਤ ਸਰੀਰ ਦੇ ਵਿੱਚ ਹੀ ਇੱਕ ਜਿਹੜਾ ਹੈਗਾ ਚੰਗਾ ਜਿਹੜਾ ਮਨ ਹੋਊਗਾ, ਉਹਦੇ ਵਿੱਚ ਹੀ ਚੰਗਾ, ਚੰਗੇ ਤਨ ਦੇ ਵਿੱਚ ਚੰਗਾ ਚੰਗਾ ਮਨ ਹੋਊਗਾ। ਅਤੇ ਆਪਣੇ ਮਤਲਬ ਨੌਜਵਾਨ ਮਾਂ ਬਾਪ ਨੂੰ ਸੰਭਾਲੋ। ਵਾਹਿਗੁਰੂ ਜੀ ਕਾ ਖਾਲਸਾ।